ਸੋ ਮਸਲਾ ਜਿਹੜਾ ਟਾਹਲੀਆਂ ਦਾ ਬਣਿਆ ਵਾ ਵੀ ਟਾਹਲੀਆਂ ਪੱਟੀਆਂ ਗਈਆਂ, ਤਿੰਨ ਟਾਹਲੀਆਂ ਸਿਲਵਰਾ ਤੇ ਪੰਜ ਟਾਹਲੀਆਂ ਜਿਹੜੀਆਂ ਗਾਇਬ ਹੋਈਆਂ ਕਾਲੋਕੇ ਪਿੰਡ ਤੋਂ। ਕਈ ਦਿਨਾਂ ਦਾ ਮਸਲਾ ਭਖ ਰਿਹਾ, ਪਿਛਲੇ 7-8 ਦਿਨ ਤੋਂ ਲੈ ਕੇ। ਅਸੀਂ ਪਰਸੋਂ ਮੈਂ ਇਹ ਗੱਲ ਕਹੀ ਸੀ ਵੀ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਜੰਗਲਾਤ ਮਹਿਕਮੇ ਨੇ ਆਪਦੇ ਤੌਰ ਤੇ ਲਿਖ ਕੇ ਦਿੱਤਾ ਹੋਇਆ SHO ਨੂੰ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸੋ ਅਸੀਂ ਐਲਾਨ ਕੀਤਾ ਸੀ ਵੀ ਜੇ ਇਹ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਹ ਟਾਹਲੀਆਂ ਚੱਕ ਕੇ ਹਾਈਵੇ ਦੇ ਉੱਤੇ ਲਿਜਾ ਕੇ ਜਾਮ ਕਰਾਂਗੇ। ਪਰ ਅੱਜ ਪ੍ਰਸ਼ਾਸਨ ਸਾਡੇ ਕੋਲ ਆਇਆ ਹੈ, ਸੈਕਟਰੀ ਖੜੇ ਆ, ਇਹ ਇੱਥੋਂ ਹੁਣ ਟਾਹਲੀਆਂ ਇੱਕ ਵਾਰੀ ਚੱਕ ਕੇ ਲਿਜਾ ਕੇ ਆਪਣੇ ਕਬਜ਼ੇ 'ਚ ਕਰ ਰਹੇ ਆ। ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਤੁਸੀਂ ਕੀ ਲਿਖ ਕੇ ਦਿੱਤਾ ਮਹਿਕਮੇ ਨੂੰ? ਦੱਸੋ ਸੈਕਟਰੀ ਸਾਹਿਬ, ਕੀ ਲਿਖ ਕੇ ਦਿੱਤਾ ਜੀ?
ਲਿਖ ਕੇ ਦਿੱਤਾ ਮਹਿਕਮੇ ਨੂੰ, ਜਿਹੜਾ ਪੁਲਿਸ ਨੂੰ ਭੇਜਤੀ ਰਿਪੋਰਟ ਵੀ ਜਿਹੜੇ ਬਿਆਨਾਂ ਦੇ ਆਧਾਰ ਤੇ ਵੀ ਜੋ ਕਾਰਵਾਈ ਪੁਲਿਸ ਨੇ ਕਰਨੀ ਹੈ ਉਹ ਕਰੇ। ਜਿਹੜੀਆਂ ਟਾਹਲੀਆਂ ਉਹ ਅਸੀਂ ਆਪਦੀ ਇੱਥੇ ਪੰਚਾਇਤ ਘਰ ਹੈ ਸਰਕਾਰੀ, ਉਹਨੂੰ ਜਿੰਦੇ ਦੇ ਅੰਦਰ ਰੱਖਾਂਗੇ ਜਿੰਨਾ ਟਾਈਮ ਇਹ ਕੇਸ ਨਿਬੜਦਾ ਨਹੀਂ, ਜਾਂ ਅਸੀਂ ਇਹਨੂੰ ਉਦੋਂ ਬਾਅਦ ਸੰਭਾਲ ਕੇ ਇਹਨੂੰ ਆਪਦੇ ਦਫ਼ਤਰ ਲੈ ਜਾਂਗੇ। ਜਿੰਨਾ ਟਾਈਮ ਇਹ ਕੇਸ ਦਾ ਕੋਈ ਫੈਸਲਾ ਨਹੀਂ ਹੁੰਦਾ, ਅਸੀਂ ਉਨਾ ਟਾਈਮ ਆਪਦੀ ਕਸਟਡੀ ਦੇ ਵਿੱਚ ਇਹ ਸਾਰੀਆਂ ਟਾਹਲੀਆਂ ਰੱਖਾਂਗੇ।
ਤੁਸੀਂ ਮਹਿਕਮੇ ਪੁਲਿਸ ਨੂੰ ਲਿਖਤਾ ਵੀ ਤੇ ਕਾਰਵਾਈ ਕਰੋ?
ਅਸੀਂ ਮਹਿਕਮੇ ਨੂੰ ਚਿੱਠੀ ਕੱਢਤੀ, ਹਾਂਜੀ, ਵੀ ਇਹਦੇ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਉਹ ਕੀਤੀ ਜਾਵੇ।
ਸੋ ਇਹਨਾਂ ਨੇ, BDO block ਨੇ, ਇਹ ਪੰਚਾਇਤ ਸੈਕਟਰੀ ਨੇ, BDO ਨੇ ਆਪਦੇ ਤੌਰ ਤੇ, ਸੈਕਟਰੀ ਨੇ, ਜੰਗਲਾਤ ਮਹਿਕਮੇ ਨੇ, ਕਿਉਂਕਿ ਇਹ ਰਕਬਾ ਪੰਚਾਇਤਾਂ ਦੇ ਅਧੀਨ ਆਉਂਦਾ ਸੀਗਾ, ਉਹ ਜਾਂ ਕੌਲੋਕੇ ਪਿੰਡ ਦਾ ਜੰਗਲਾਤ ਅਧੀਨ ਸੀਗਾ। ਇਹਨਾਂ ਨੇ ਆਪਦੇ ਤੌਰ ਤੇ ਲਿਖ ਕੇ ਦਿੱਤੇ ਨੂੰ ਅੱਜ 5-6 ਦਿਨ ਹੋ ਗਏ, ਚਿੱਠੀਆਂ ਕੱਢਤੀਆਂ, ਪੱਤਰ ਲਾ ਕੇ, ਨੰਬਰ ਲਾ ਕੇ ਸਾਰੇ ਪੱਤਰ ਕੱਢਤੇ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਕਰਕੇ ਅਸੀਂ ਬੋਲਿਆ ਸੀਗਾ ਵੀ DSP ਫੂਲ, SSP Bathinda, SHO ਫੂਲ ਨਾਲ ਮੈਂ ਮਿਲਿਆ ਵੀ ਆ, ਗੱਲ ਵੀ ਹੋਈ ਆ, ਪਰ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਸਿੱਧੇ ਰੂਪ ਦੇ ਵਿੱਚ ਇੱਥੋਂ ਦਾ MLA ਜ਼ਿੰਮੇਵਾਰ ਆ, MLA ਦਾ ਹੱਥ ਆ, ਉਹ ਕਹਿੰਦਾ ਮੈਂ ਕਾਰਵਾਈ ਹੋਣ ਨਹੀਂ ਦੇਣੀ। ਅਸੀਂ ਐਲਾਨ ਕੀਤਾ ਸੀ ਵੀ ਇਹ ਨਾ ਕਾਰਵਾਈ ਹੋਈ ਤਾਂ ਅਸੀਂ ਚੱਕ ਕੇ ਇਹ ਟਾਹਲੀਆਂ ਹਾਈਵੇ ਤੇ ਲਿਜਾਵਾਂਗੇ। ਸੋ ਹੁਣ ਮੈਂ ਅਪੀਲ ਕਰਦਾ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਜਿਹੜੇ ਦਰਦ ਨੂੰ ਸਮਝਦੇ ਆ, ਅਸੀਂ ਪਰਸੋਂ ਇਕੱਠ ਰੱਖਿਆ ਬਾਈ 23 ਤਰੀਕ ਦਾ ਦਾਣਾ ਮੰਡੀ ਪਿੰਡ ਸਿਧਾਣਾ। ਉੱਥੋਂ ਆਪਾਂ ਐਲਾਨ ਕਰਕੇ ਅੱਗੇ ਤੁਰਨਾ ਵੀ ਆਪਾਂ ਕਿੱਧਰ ਨੂੰ ਜਾਣਾ, ਥਾਣੇ ਵੱਲ ਨੂੰ ਜਾਣਾ ਜਾਂ ਹਾਈਵੇ ਵੱਲ ਨੂੰ ਜਾਣਾ। ਆਪਾਂ ਸਰਕਾਰ ਨੂੰ, ਆਪਾਂ ਪ੍ਰਸ਼ਾਸਨ ਨੂੰ ਇਹੀ ਪੁੱਛਣਾ ਚਾਹੁੰਦੇ ਆ ਵੀ ਅੱਜ 10 ਦਿਨ ਹੋ ਗਏ ਟਾਹਲੀਆਂ ਪੱਟੀਆਂ ਨੂੰ, ਸਬੂਤ ਪਿਆ, ਲਿਖ ਕੇ ਦੋਨੇ ਮਹਿਕਮੇ BDO ਦਫ਼ਤਰ ਵਾਲੇ ਵੀ ਤੇ ਜੰਗਲਾਤ ਵਾਲੇ ਵੀ ਦੇ ਚੁੱਕੇ ਆ, ਪਰ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹਦੇ ਪਿੱਛੇ ਕੀ ਕਾਰਨ ਆ? ਸਰਕਾਰ ਜਵਾਬ ਦੇ ਦੇ, ਬਠਿੰਡਾ SSP ਜਵਾਬ ਦੇ ਦੇ, SHO DSP ਜਵਾਬ ਦੇ ਦੇਣ।
ਵੀ ਇਹ ਕਾਰਵਾਈ ਅਸੀਂ ਕਿਉਂ ਨਹੀਂ ਕਰ ਰਹੇ? ਸਾਰਾ ਸਬੂਤ ਆ ਗਿਆ, ਲਿਖ ਕੇ ਵੀ ਆ ਗਿਆ, ਉਹਨਾਂ ਦੇ ਕੋਈ ਦਬਾਅ ਹੈ? ਐਮਐਲਏ ਬਲਕਾਰ ਸਿੱਧੂ ਡਰਾ ਰਿਹਾ, ਦਬਕਾ ਰਿਹਾ, ਕਾਰਨ ਕੀ ਹੈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਪਰਸੋਂ 23 ਤਰੀਕ ਨੂੰ 10 ਵਜੇ ਦਾਣਾ ਮੰਡੀ ਸਿਧਾਣਾ ਵੱਡਾ ਇਕੱਠ ਰੱਖਿਆ। ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਭਰਾਵੋ, ਜੇ ਇਹ ਰੁੱਖ ਬਚਾਉਣੇ ਆ, ਜਿਵੇਂ ਇੱਕ ਅੰਦੋਲਨ ਜਿਹੜਾ ਚਿਪਕੋ ਅੰਦੋਲਨ, ਉਹੋ ਜਿਹਾ ਅੰਦੋਲਨ ਸਾਨੂੰ ਛੇੜਨਾ ਪੈਣਾ, ਨਹੀਂ ਇੱਥੇ ਕੋਈ ਰੁੱਖ ਬਚਣਾ ਨਹੀਂ। ਸੋ ਜਿਹੜੇ ਵੀ ਇਹ ਸਮਝਦੇ ਵੀ ਸਾਡਾ ਨੁਕਸਾਨ ਹੋ ਰਿਹਾ, ਇਹ ਇੱਥੋਂ ਐਲਾਨ ਕੀਤਾ ਜਾਊਗਾ ਵੀ ਕੋਈ ਵੀ ਪੰਜਾਬ 'ਚ ਗਾਹਾਂ ਨੂੰ ਰੁੱਖ ਪੱਟਿਆ ਜਾਣਾ ਸਾਂਝੀ ਥਾਂ ਦੇ ਉੱਤੋਂ, ਤਾਂ ਸਾਨੂੰ ਜਿੱਥੇ ਮਰਜ਼ੀ ਆਵਾਜ਼ ਮਾਰ ਲਓ, ਅਸੀਂ ਆ ਕੇ ਖੜਾਂਗੇ। ਕਾਰਵਾਈ ਕਰਾਏ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ। ਸੋ ਸਮੁੱਚੇ ਪੰਜਾਬੀਆਂ ਨੂੰ ਮੈਂ ਅਪੀਲ ਕਰਦਾ, ਪਰਸੋਂ 23 ਤਰੀਕ 10 ਵਜੇ ਪਿੰਡ ਸਿਧਾਣੇ ਦਾਣਾ ਮੰਡੀ 'ਚ ਇਕੱਠੇ ਹੋਣਾ, ਹੁੰਮ ਹੁਮਾ ਕੇ ਪਹੁੰਚੋ। ਉੱਥੋਂ ਆਪਾਂ ਐਲਾਨ ਕਰਨਾ ਵੀ ਥਾਣੇ ਵੱਲ ਜਾਣਾ ਜਾਂ ਕਿਸੇ ਪਾਸੇ ਹੋਰ ਜਾਣਾ। ਆਪਾਂ ਪ੍ਰਸ਼ਾਸਨ ਨੂੰ ਪੁੱਛਣਾ ਹੀ ਚਾਹੁੰਦੇ ਆ। ਅਸੀਂ ਮਿਲ ਕੇ ਪੁੱਛ ਚੁੱਕੇ ਆ, ਚਿੱਠੀਆਂ ਲਿਖ ਕੇ ਪੁੱਛ ਚੁੱਕੇ ਆ, ਮਹਿਕਮਾ ਲਿਖ ਚੁੱਕਿਆ, ਪਰ ਉਹ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ। ਆਪਾਂ ਇਕੱਠੇ ਹੋ ਕੇ ਉੱਥੇ ਪ੍ਰਸ਼ਾਸਨ ਜਵਾਬ ਦੇਊਗਾ ਆ ਕੇ, ਆਪਾਂ ਸੜਕ ਤੇ ਆਵਾਂਗੇ, ਭਾਈ ਦੱਸੋ ਇਹਨਾਂ ਟਾਹਲੀਆਂ ਲਈ ਕਾਰਵਾਈ ਕਿਉਂ ਨਹੀਂ ਕਰ ਰਹੇ, ਤੁਹਾਡੇ ਤੇ ਕੀ ਦਬਾਅ ਹੈ, ਜਾਂ ਕਾਨੂੰਨੀ ਕਾਰਵਾਈ ਦੇ ਵਿੱਚ ਸਾਨੂੰ ਦੱਸ ਦਿਓ ਵੀ ਆਹ ਕਾਰਵਾਈ ਕਿਉਂ ਨਹੀਂ ਹੋ ਸਕਦੀ। ਸੋ ਪਰਸੋਂ 10 ਤਰੀਕ ਭੁੱਲਿਓ ਨਾ। ਇਹ ਸਮੁੱਚੇ ਪੰਜਾਬ ਦਾ ਮਸਲਾ, ਇਕੱਲੇ ਇੱਕ ਪਿੰਡ ਦਾ ਮਸਲਾ ਨਹੀਂ ਹੈ। ਸਾਨੂੰ ਲੋੜ ਆ ਯਾਰ ਅੱਜ ਇਹਨਾਂ ਰੁੱਖਾਂ ਨੂੰ ਬਚਾਉਣ ਦੀ। ਜੇ ਰੁੱਖ ਆ ਤਾਂ ਮਨੁੱਖ ਹੈ, ਜੇ ਰੁੱਖ ਆ ਤਾਂ ਮੀਂਹ ਪੈਂਦੇ ਆ, ਜੇ ਰੁੱਖ ਆ ਤਾਂ ਆਕਸੀਜਨ ਆ, ਇਹ ਛਾਵਾਂ ਮਿਲਦੀਆਂ ਨੇ ਸਾਨੂੰ। ਸੋ ਮੇਰਾ ਵੀ ਹੱਥ ਬੰਨ੍ਹ ਕੇ ਬੇਨਤੀ ਆ, ਆਓ ਆਪਾਂ ਇਹਨਾਂ ਰੁੱਖਾਂ ਨੂੰ ਸਾਰੇ ਇਕੱਠੇ ਹੋ ਕੇ ਬਚਾਈਏ।